ਕੁਰਾਲੀ ਦੇ ਸ਼੍ਰੀ ਸਨਾਤਨ ਮੰਦਰ ਦੇ ਵਿੱਚ ਅੱਜ ਕੁਰਾਲੀ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ, ਜਿਸ ਕੁਰਾਲੀ ਦੇ ਵਿੱਚ ਹੁਣ ਇੱਕ ਵੱਡਾ ਪ੍ਰੋਗਰਾਮ ਵੀ ਕਰਵਾਇਆ ਜਾ ਰਿਹਾ ਹੈ ਅਤੇ ਸ਼੍ਰੀ ਰਾਮ ਲੱਲਾ ਜੋ ਕਿ ਅਯੋਧਿਆ ਦੇ ਵਿੱਚ ਇੱਕ ਮੰਦਰ ਬਣਨ ਜਾ ਰਿਹਾ ਹੈ, ਉਸ ਨੂੰ ਗ੍ਰਹਿ ਪ੍ਰਵੇਸ਼ ਦੇ ਲਈ ਕੁਰਾਲੀ ਵਿੱਚ ਵੀ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ। ਕੀ ਕੁਰਾਲੀ ਦੇ ਸ਼੍ਰੀ ਸਨਾਤਨ ਮੰਦਰ ਦੇ ਵਿੱਚ ਅੱਜ ਕੁਰਾਲੀ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ, ਜਿਸ ਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਅਤੇ ਸਾਰੇ ਧਰਮਾਂ ਵੱਲੋਂ ਇਹ ਮੀਟਿੰਗ ਦੇ ਵਿੱਚ ਪਹੁੰਚ ਕੇ ਆਪਣੀ ਸਦੱਸਤਾ ਦਰਜ ਕਰਵਾਈ ਗਈ। ਕੁਰਾਲੀ ਦੇ ਵਿੱਚ ਹੁਣ ਇੱਕ ਵੱਡਾ ਪ੍ਰੋਗਰਾਮ ਵੀ ਕਰਵਾਇਆ ਜਾ ਰਿਹਾ ਹੈ ਅਤੇ ਸ਼੍ਰੀ ਰਾਮ ਲੱਲਾ ਜੋ ਕਿ ਅਯੋਧਿਆ ਦੇ ਵਿੱਚ ਇੱਕ ਮੰਦਰ ਬਣਨ ਜਾ ਰਿਹਾ ਹੈ, ਉਸ ਨੂੰ ਗ੍ਰਹਿ ਪ੍ਰਵੇਸ਼ ਦੇ ਲਈ ਕੁਰਾਲੀ ਵਿੱਚ ਵੀ ਇੱਕ ਵੱਡਾ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ। ਕੀ ਪ੍ਰੋਗਰਾਮ ਨੇ, ਗੱਲਬਾਤ ਕਰਦੇ ਹਾਂ ਪ੍ਰਬੰਧਕਾਂ ਦੇ ਨਾਲ ਤੇ ਜਾਣਦੇ ਹਾਂ ਕਿਸ ਤਰ੍ਹਾਂ ਕੁਰਾਲੀ ਨੂੰ ਦੀਵਾਲੀ ਮਾ- ਵਾਂਗ ਸਜਾਇਆ ਜਾਵੇਗਾ।
ਦੇ ਸਹਿਯੋਗ ਨਾਲ, ਨਾ ਕਿ ਇੱਕ ਇੰਡੀਵਿਜੂਅਲ ਪਾਰਟੀ ਕੰਨੀ ਤੋਂ, ਨਾ ਕਿਸੇ ਇੱਕ ਸੰਸਥਾ ਵੱਲੋਂ ਤੋਂ, ਸਾਰੇ ਸ਼ਹਿਰ ਦੀ ਸੰਸਥਾ ਇਕੱਠੀਆਂ ਕਰਕੇ ਆਪਾਂ ਇਹ ਉਪਰਾਲਾ ਕਰ ਰਹੇ ਹਾਂ। ਰਾਮ ਲੱਲਾ ਦੇ ਉਹਦੇ ਉਪਲਬਧ ਦੇ ਵਿੱਚ ਕ੍ਰਿਸ਼ਨਾ ਮੰਡੀ ਦੇ ਵਿੱਚ ਇੱਕ ਬਹੁਤ ਹੀ ਭਵ ਸਮਾਗਮ ਕਰਾ ਰਹੇ ਹਾਂ, ਜਿਹਦੇ ਵਿੱਚ ਆਪਾਂ ਬਹੁਤ ਵਧੀਆ ਸ਼ੋਭਾ ਯਾਤਰਾ ਤੇ ਭਜਨ ਮੰਡਲ, ਤਿੰਨ ਦਿਨ ਲਗਾਤਾਰ ਆਪਣਾ ਇਹ ਪ੍ਰੋਗਰਾਮ ਤੇ ਲੰਗਰ ਚੱਲਦਾ ਰਹੇਗਾ।
ਕਦੋਂ ਦੇ ਪ੍ਰੋਗਰਾਮ ਸ਼ੁਰੂ ਹੋਣੇ ਆ ਤੇ ਘਰਾਂ ਨੂੰ ਸਜਾਉਣ ਦੀ ਗੱਲ ਕਹੀ ਗਈ ਹੈ ਤੇ ਕਿਹੜਾ ਸ਼ੋਭਾ ਯਾਤਰਾ ਕੱਢੀ ਗਈ ਜਾਏਗੀ?
ਵੀਹ ਜਨਵਰੀ ਤੋਂ ਜੀ ਆਪਣਾ ਪ੍ਰੋਗਰਾਮ ਸਟਾਰਟ ਹੋ ਜਾਣਾ, ਜਿਹਦੇ ਵਿੱਚ ਪਹਿਲਾਂ ਸਭ ਤੋਂ ਸ਼ੋਭਾ ਯਾਤਰਾ ਕੀਤੀ ਜਾਏਗੀ ਵੀਹ ਜਨਵਰੀ ਤੋਂ। ਕਿਸਾਨਾਂ ਵਾਲੇ ਬਾਬਾ ਜੀ ਝੰਡੇ ਦੀ ਰਸਮ ਕਰਨਗੇ ਤੇ ਸ਼ੋਭਾ ਯਾਤਰਾ ਨੂੰ ਲੈ ਕੇ ਚੱਲਣਗੇ ਨਾਲ ਆਪਣੇ। ਉਸ ਤੋਂ ਬਾਅਦ ਬਾਈ ਤਰੀਕ ਨੂੰ ਇੱਥੇ ਆਪਣਾ ਬਹੁਤ ਹੀ ਵਧੀਆ ਪ੍ਰੋਗਰਾਮ, ਜਿਹੜਾ ਆਪਣਾ ਜਨਮ ਅਸ਼ਟਮੀ ਵਾਲੇ ਦਿਨ ਕਲਾਕਾਰ ਕੀਤਾ ਸੀ, ਉਹੀ ਉਸ ਦਿਨ ਕੀਤਾ ਹੈ।
ਕਿੰਨੇ ਤੋਂ ਕਿੰਨੇ ਤੱਕ ਦਾ ਪ੍ਰੋਗਰਾਮ ਰਹੇਗਾ ਜੀ ਸਾਰਾ?
ਸੱਤ ਸੱਤ ਵਜੇ ਤੋਂ ਲੈ ਕੇ ਜੀ ਰਾਤ ਜਦ ਤੱਕ ਪ੍ਰਭੂ ਇੱਛਾ ਤੱਕ ਚੱਲਦਾ ਰਹੇਗਾ ਜੀ ਪ੍ਰੋਗਰਾਮ।
ਕੀ ਅਪੀਲ ਕਰਦੇ ਹੋ ਲੋਕਾਂ ਨੂੰ ਜੀ, ਸ਼ਹਿਰ ਵਾਸੀਆਂ ਨੂੰ?
ਮੈਂ ਸਾਰੇ ਜਿੰਨੇ ਵੀ ਮੰਡਲੀ ਵਾਲੇ ਆ, ਸ਼ਹਿਰ ਵਾਸੀ ਆ, ਸਭ ਨੂੰ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਇੱਥੇ ਆਪਣੇ ਰਾਮ ਲੱਲਾ ਦੇ ਉਪਾਸਨਾ ਦੇ ਵਿੱਚ ਪਹੁੰਚਣਾ ਤੇ ਆਪਣਾ ਆਨੰਦ ਮਾਣਨਾ ਜੀ।
ਘਰਾਂ ਨੂੰ ਸਜਾਉਣ ਦੀ ਗੱਲ ਵੀ ਕਹੀ ਗਈ ਹੈ ਸਰ, ਉਹਨਾਂ ਬਾਰੇ ਜਾਣਕਾਰੀ।
ਹਰ ਬੰਦੇ ਨੂੰ ਅਸੀਂ, ਹਰ ਸ਼ਖਸ ਨੂੰ, ਚਾਹੇ ਹਿੰਦੂ ਹੈ, ਸਿੱਖ ਹੈ, ਮੁਸਲਮਾਨ, ਕਿਸੇ ਵੀ ਧਰਮ ਦਾ ਹੈ, ਵੀ ਆਪਣੇ ਘਰ ਨੂੰ ਦੁਲਹਨ ਵਾਂਗਣਾ ਸਜਾਉਣਾ ਹੈ ਤੇ ਰਾਮ ਲੱਲਾ ਨੂੰ ਆਪਣੇ ਘਰ ਦੇ ਵਿੱਚ ਬਿਰਾਜਣਾ।
ਕੀ ਕੀ ਪ੍ਰੋਗਰਾਮ ਹੈ ਜਿਹੜੇ ਕਰਵਾਏ ਜਾ ਰਹੇ ਸਰ, ਪੂਰੇ ਪ੍ਰੋਗਰਾਮਾਂ ਬਾਰੇ ਜਾਣਕਾਰੀ ਦਿਓ।
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੇ ਸਾਰੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਨੌਜਵਾਨ ਵੀਰਾਂ ਨੂੰ, ਬਜ਼ੁਰਗਾਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਆਖਦਾ ਹਾਂ ਤੇ ਬੇਨਤੀ ਹੈ ਕਿ ਅਸੀਂ ਵੀਹ ਤਾਰੀਖ ਨੂੰ ਸਾਰੇ ਸ਼ਹਿਰ ਨਿਵਾਸੀ ਸ਼ੋਭਾ ਯਾਤਰਾ ਕੱਢਣਗੇ ਤੇ ਵੀਹ ਤਾਰੀਖ ਨੂੰ ਸਵੇਰੇ ਸਾਡੇ ਪੂਜਨੀਏ ਮਹੰਤ ਸ੍ਰੀ ਧਨਾਲਗਿਰੀ ਜੀ ਆ ਕੇ ਝੰਡੇ ਦੀ ਰਸਮ ਕਰਨਗੇ ਤੇ ਸਤਾਰਾਂ ਜਿਹੜੀ ਆਪਣਾ ਦਸੰਬਰ ਹੈ, ਐਤਵਾਰ ਨੂੰ ਅਯੋਧਿਆ ਜੀ ਤੇ ਜੋ ਕਲਸ਼ ਆਇਆ, ਉਹਦੀ ਵੀ ਯਾਤਰਾ ਸ਼ਾਮੀ ਤਿੰਨ ਵਜੇ ਸ਼ਹਿਰ ਦੇ ਵਿੱਚ ਬਾਜ਼ਾਰ ਨੂੰ ਹੁੰਦੇ ਹੋਏ ਆਉਂਗੇ ਤੇ ਉਰੇ ਕ੍ਰਿਸ਼ਨਾ ਮੰਡੀ ਦੇ ਵਿੱਚ ਉਹ ਕਲਸ਼ ਸਥਾਪਿਤ ਕੀਤਾ ਜਾਊਗਾ। ਉਸ ਤੋਂ ਬਾਅਦ ਜਿਨ੍ਹਾਂ ਨੇ ਵੀ ਭਗਤਾਂ ਨੇ, ਭੈਣਾਂ ਨੇ, ਬਜ਼ੁਰਗਾਂ ਨੇ, ਮਾਤਾ ਨੇ ਦਰਸ਼ਨ ਕਰਨੇ ਹੈ, ਉਹ ਕ੍ਰਿਸ਼ਨਾ ਮੰਡੀ ਮੰਦਿਰ ਦੇ ਵਿੱਚ ਆ ਕੇ ਦਰਸ਼ਨ ਕਰ ਸਕਦੇ ਹੈ। ਉਸ ਤੋਂ ਬਾਅਦ ਕੱਲੇ ਕੱਲੇ ਵਾਰਡ ਦੇ ਵਿੱਚ ਜਿੰਨੇ ਵੀ ਸੰਸਥਾ ਹੈ, ਆਪਣੀ ਧਾਰਮਿਕ ਸੰਸਥਾ ਹੈ, ਉਹਨਾਂ 'ਚ ਉਹ ਕਲਸ਼ ਭੇਜੇ ਜਾਣਗੇ।
ਅਯੋਧਿਆ ਤੋਂ ਜਿਹੜਾ ਕਲਸ਼ ਕੁਰਾਲੀ ਆ ਰਿਹਾ, ਉਹਦਾ ਕਿੱਥੇ ਸਵਾਗਤ ਕੀਤਾ ਜਾਊਗਾ ਜੀ?
ਉਹ ਚਨਾਲੋਂ ਤੋਂ ਸਵਾਗਤ ਕੀਤਾ ਜਾਊਗਾ ਜੀ। ਚਨਾਲੋਂ ਤੇ ਚੱਲ ਕੇ ਉਹ ਕ੍ਰਿਸ਼ਨਾ ਮੰਡੀ ਦੇ ਵਿੱਚ ਆ ਕੇ ਉਰੇ ਪ੍ਰਭੂ ਰਾਮ ਜੀ ਦੇ ਚਰਨਾਂ 'ਚ ਸਥਾਪਿਤ ਕੀਤਾ ਜਾਊਗਾ।
ਸਮਾਂ ਕੀ ਹੋਏਗਾ ਉਸਦਾ?
ਤਿੰਨ ਵਜੇ ਜੀ। ਤੇ ਉਸ ਤੋਂ ਬਾਅਦ ਜੋ ਪ੍ਰਭੂ ਰਾਮ ਜੀ ਦੇ ਅਯੋਧਿਆ ਜੀ ਤੇ ਸਾਡੇ ਪਾਸ ਚਾਵਲ ਆਏ ਹੈ, ਉਹ ਕੱਲੇ ਕੱਲੇ ਘਰ ਅਸੀਂ ਪ੍ਰਭੂ ਰਾਮ ਜੀ ਦੇ ਦੂਤ ਬਣ ਕੇ ਉਹਨਾਂ ਦਾ ਮੈਸੇਜ ਲਾਉਣ ਵਾਸਤੇ ਕੱਲੇ ਕੱਲੇ ਘਰ 'ਚ ਹਰ ਇੱਕ ਬੰਦਾ, ਹਰ ਇੱਕ ਧਰਮ ਦਾ, ਹਰ ਇੱਕ ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਉਹਦਾ ਸਹਿਯੋਗ ਕਰੇਗਾ। ਤੇ ਅਸੀਂ ਬੇਨਤੀ ਕਰਾਂਗੇ ਆਪਣੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਆਉਣ ਵਾਲੀ ਜਿਹੜੀ ਬਾਈ ਜਨਵਰੀ ਹੈ, ਉਹਨੂੰ ਆਪਣਾ ਵੀਹ, ਇੱਕੀ, ਬਾਈ ਨੂੰ ਆਪਣੇ ਸਾਰੇ ਘਰਾਂ ਨੂੰ ਸਜਾਣ, ਦੀਵੇ ਜਗਾਣ, ਰਲ ਮਿਲ ਕੇ ਅਸੀਂ ਇਹ ਪ੍ਰੋਗਰਾਮ ਨੂੰ ਸਿਰੇ ਸ਼ਹਿਰ ਦੇ ਨਾਲ, ਸ਼ਹਿਰ ਦੇ ਸਹਿਯੋਗ ਦੇ ਨਾਲ ਅਸੀਂ ਸਿਰੇ ਚੜ੍ਹਾਉਣ ਦੀ ਯਤਨ ਕਰ ਰਹੇ ਹਾਂ।
ਮੀਟਿੰਗ ਹੋਈ ਹੈ, ਉਹਨਾਂ ਮੀਟਿੰਗ ਬਾਰੇ ਜਾਣਕਾਰੀ ਦਿਓ ਤੇ ਕੀ ਕੀ ਪ੍ਰੋਗਰਾਮ ਹੈ ਕਰਾਏ ਜਾ ਰਹੇ।
ਦੇਖੋ, ਪਹਿਲਾਂ ਤਾਂ ਮੈਂ ਤੁਹਾਡੇ ਸਾਰਿਆਂ ਦੇ ਚੈਨਲ ਦੇ ਮਾਧਿਅਮ ਤੇ ਕੁਰਾਲੀ ਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਜੈ ਸ਼੍ਰੀ ਰਾਮ। ਜੋ ਅੱਜ ਦੀ ਇਹ ਮੀਟਿੰਗ ਹੋਈ ਹੈ ਸਨਾਤਨ ਧਰਮ ਮੰਦਰ ਕੁਰਾਲੀ, ਕ੍ਰਿਸ਼ਨਾ ਮੰਡੀ ਕੁਰਾਲੀ ਦੇ ਵਿੱਚ, ਇਸ ਦਾ ਬੇਸ ਜੋ ਸੀਗਾ ਕਿ ਜੋ ਬਾਈ ਜਨਵਰੀ ਨੂੰ ਸ੍ਰੀ ਪ੍ਰਭੂ ਰਾਮ ਦੇ ਕਪਾਟ ਖੁੱਲਣ ਜਾ ਰਹੇ ਹੈ, ਕਿਉਂਕਿ ਅਯੋਧਿਆ ਦੇ ਵਿੱਚ ਪੰਜ ਸੌ ਸਾਲ ਤੱਕ ਲੋਕਾਂ ਦੇ, ਸਾਡੇ ਵੀ ਬਜ਼ੁਰਗ ਗਏ ਹੈ, ਤੁਹਾਡੇ ਵੀ ਗਏ ਆ, ਪਤਾ ਨਹੀਂ ਕਿੰਨੇ ਕੁ ਬਜ਼ੁਰਗ ਗਏ ਹੈ, ਕਿੰਨੀਆਂ ਪੀੜ੍ਹੀਆਂ ਗਈਆਂ। ਹਰ ਉਸ ਤੋਂ ਬਾਅਦ ਇਹ ਬਾਈ ਜਨਵਰੀ ਦਾ ਦਿਨ ਪ੍ਰਭੂ, ਲੋਕੀ ਕਹਿੰਦੇ ਹੁੰਦੇ ਸੀ ਇਹ ਤਾਂ ਜੋ ਪ੍ਰਭੂ ਹੈ ਕਾਲਪਨਿਕ ਹੈ। ਕਾਲਪਨਿਕ ਨਹੀਂ ਹੈ, ਪ੍ਰਭੂ ਨੂੰ ਮੰਨਦੇ ਆ। ਸਾਡੀਆਂ ਕੁਰਾਲੀ ਦੇ ਵਿੱਚ ਮੈਂ ਕਹਿਣਾ ਚਾਹੁੰਦਾ, ਕਮ ਸੇ ਕਮ ਵੀ ਇੱਕ ਨਹੀਂ, ਕਮ ਸੇ ਕਮ ਵੀ ਸੌ ਸੰਸਥਾ ਇਹੋ ਜਿਹੀਆਂ ਸੰਸਥਾਵਾਂ ਜੋ ਹਿੰਦੂ ਧਰਮ ਦੇ ਨਾਲ ਰਿਲੇਟਡ ਹੈ। ਮੈਂ ਇੱਥੇ ਹਿੰਦੂ ਧਰਮ ਦੀ ਗੱਲ ਨਹੀਂ ਕਰੂੰਗਾ ਇਕੱਲੇ ਦੀ, ਕਿਉਂਕਿ ਹਿੰਦੂ, ਮੁਸਲਮ, ਸਿੱਖ, ਈਸਾਈ, ਇਸ ਦੇ ਵਿੱਚ ਸਾਰਿਆਂ ਦਾ ਯੋਗਦਾਨ ਹੋਣਾ ਚਾਹੀਦਾ ਹੈ। ਸਾਰਿਆਂ ਨੂੰ ਮੈਂ ਕਹੂੰਗਾ ਵੱਧ ਚੜ੍ਹ ਕੇ ਹਿੱਸਾ ਲਓ, ਕਿਉਂਕਿ ਜੋ ਬਾਈ ਜਨਵਰੀ ਦਾ ਦਿਨ ਹੈ ਇਹ ਬਹੁਤ ਖੁਸ਼ੀਆਂ ਭਰਿਆ ਹੈ। ਆਪਣੇ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰੋ।
ਯਾਰਾਂ ਦੋਸਤਾਂ ਦੇ ਨਾਲ ਖੁਸ਼ੀਆਂ ਮਨਾਓ, ਤਾਂ ਕਿ ਜੋ ਇਹ ਪ੍ਰੋਗਰਾਮ ਹੈ ਬਹੁਤ ਵਧੀਆ ਢੰਗ ਦੇ ਨਾਲ ਮਨਾਇਆ ਜਾਵੇ। ਔਰ ਖਾਸ ਗੱਲ ਮੈਂ ਤੁਹਾਨੂੰ ਇੱਕ ਹੋਰ ਕਰਨਾ ਚਾਹੁੰਦਾ, ਕਿਉਂਕਿ ਕੁਰਾਲੀ ਦੇ ਵਿੱਚ ਜੋ ਸ੍ਰੀ ਸਨਾਤਨ ਧਰਮ ਮੰਦਰ ਕ੍ਰਿਸ਼ਨਾ ਮੰਡੀ ਕੁਰਾਲੀ ਦੇ ਵਿੱਚ ਸਥਿਤ ਹੈ, ਇੱਥੇ ਤੋਂ ਲੈ ਕੇ ਨਗਰ ਖੇੜਾ ਮੰਦਰ ਧਰਮ ਧਰਮਸ਼ਾਲਾ ਹੈ ਜੋ, ਉੱਥੇ ਤੱਕ ਲਾਈਟਾਂ ਦਾ ਇੰਤਜ਼ਾਮ ਹੋਣਾ ਹੈ, ਕਰਨਾ ਵੀ ਚਾਹੀਦਾ ਹੈ, ਬਹੁਤ ਜ਼ਰੂਰੀ ਹੈ ਇਹ। ਲੰਗਰ ਚੱਲਣਗੇ ਇੱਥੇ, ਜੋ ਲੰਗਰ ਚੱਲਣੇ ਹੈ ਤਕਰੀਬਨ ਤਿੰਨ ਦਿਨ ਲੰਗਰ ਚੱਲਦਾ ਰਹਿਣਾ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਚੱਲ। ਪਰ ਇਸ ਦੇ ਵਿੱਚ ਜਿੱਦਾਂ ਕਹਿੰਦੇ ਆ ਨਾ ਵੀ ਕੜੀ ਚੌਲ, ਕੜੀ ਚੌਲ ਨਹੀਂ ਬਣਨਗੇ ਕਦੇ ਵੀ ਉਰੇ, ਠੀਕ ਹੈ ਜੀ। ਇਸ ਦਰਮਿਆਨ ਜੋ ਵਧੀਆ ਵਿਅੰਜਨ ਹੈ, ਕਿਉਂਕਿ ਤਿਉਹਾਰਾਂ ਦੇ ਵਿੱਚ ਅਸੀਂ ਵਿਅੰਜਨ ਬਣਾਉਂਦੇ ਹਾਂ। ਇੰਨਾ ਹੀ ਕਹਿੰਦਾ ਹੋਇਆ ਮੈਂ ਫੇਰ ਤੋਂ ਜੈ ਸ਼੍ਰੀ ਰਾਮ, ਜੈ।